ਹੁਣ ਤੁਹਾਡੇ ਕੋਲੇ ਸਮਾਂ ਹੈਗਾ ਕਿ ਪਹਿਲਾਂ ਟੱਪ ਗਿਆ ਗਧੇ ਘੋੜੇ ਦਾ ਹੁਣ ਮੁੱਲ ਇੱਕ ਨਾ ਜਾਣੋ। ਤੁਸੀਂ ਖੇਤ ਖੜ੍ਹੇ ਹੋਏ ਸਾਰੇ ਇੱਕੋ ਜਿਹੇ ਲੱਗਦੇ ਆ ਦੇਖਣ ਦੇ ਵਿੱਚ, ਠੀਕ ਹੈ, ਪਰ ਘੋੜਾ ਹਮੇਸ਼ਾ ਘੋੜਾ ਹੀ ਹੁੰਦਾ, ਉਹਦੀ ਸੁੰਦਰਤਾ ਜਿਹੜੀ ਆ ਉਹ ਮਕਬੂਲ ਹੁੰਦੀ ਹੈ ਸਾਰੀ ਖਲਕਤ ਵੱਲੋਂ, ਕਿਉਂਕਿ ਉਹ ਇੱਕ ਸੁੰਦਰਤਾ ਦਾ ਨਮੂਨਾ, ਬਾਕਮਾਲ ਨਮੂਨਾ ਜਿਹੜਾ ਅੱਖਾਂ ਨਾਲ ਦਿਖਦਾ ਹੈਗਾ। ਹੁਣ ਤੁਸੀਂ ਆਪਣੇ ਖੇਤਾਂ ਦੇ ਨਮੂਨੇ ਚੈੱਕ ਕਰ ਲਓ ਵੀ ਜੇਕਰ ਕਿਸੇ ਵੀਰ ਨੇ ਸਾਰੀ ਪਰਾਲੀ ਵਿੱਚ ਵਾਹੀ ਸੀ ਜਾਂ ਸਾਰੀ ਪਰਾਲੀ ਦਾ ਮੈਨੇਜਮੈਂਟ ਕਿਸੇ ਤਰੀਕੇ ਨਾਲ ਕੀਤਾ ਸੀਗਾ, ਉਹਦੀ ਕਣਕ ਤੁਹਾਡੇ ਨਾਲ ਗੁੱਡ ਹੈਗੀ ਆ, ਤੁਹਾਨੂੰ ਵੀ ਉਹ ਕਿਸਾਨ ਭਰਾਵੋ, ਜਿਹੜੀ ਤੁਸੀਂ ਵੀਡੀਓ ਦੇ ਵਿੱਚ ਕਣਕ ਦੇਖ ਰਹੇ ਹੋ, ਇਹ ਮੇਰਾ ਹੀ ਖੇਤ ਹੈ। ਇਹ happyseeder ਦੇ ਨਾਲ ਬਿਜਾਈ ਹੋਇਆ ਅਤੇ ਇਸ ਖੇਤ ਵਿੱਚ ਖੜ੍ਹ ਕੇ ਮੈਨੇ ਕਾਫੀ ਸਾਰੀਆਂ ਵੀਡੀਓ ਬਣਾਈਆਂ ਨੇ, ਕਿਉਂਕਿ ਜਦੋਂ ਆਪਣੇ ਕਣਕ ਦੀ ਬਿਜਾਈ ਹੋ ਰਹੀ ਹੁੰਦੀ ਹੈ ਝੋਨੇ ਦੇ ਵੱਢ ਦੇ ਵਿੱਚ ਖਾਸ ਕਰਕੇ, ਉਦੋਂ ਬੜਾ ਵੱਡਾ ਰੌਲਾ ਰੱਪਾ ਹੁੰਦਾ ਕਿ ਕਿਵੇਂ ਬੀਜੀਏ, ਕਿਵੇਂ ਘੱਟ ਡੀਜ਼ਲ ਮੱਚੂਗਾ, ਕਿਵੇਂ ਘੱਟ ਖਰਚ ਹੋਊਗਾ, ਕਣਕ ਦਾ ਝਾੜ ਵੀ ਨਾ ਘਟੇ, ਪਰਾਲੀ ਨੂੰ ਅੱਗ ਵੀ ਨਹੀਂ ਸਰਕਾਰ ਲਾਉਣ ਦਿੰਦੀ। ਹਰਿਆਣੇ 'ਚ ਬਹੁਤ ਜ਼ਿਆਦਾ ਸਖਤਾਈ ਸੀਗੀ, ਪੰਜਾਬ 'ਚ ਥੋੜ੍ਹੀ ਬਹੁਤ ਅੱਗ ਉੱਗ ਲੱਗ ਗਈ। ਪਰ ਆਪਾਂ ਮੈਨੂੰ ਲੱਗਦਾ ਹੈਗਾ ਵੀ ਸੁੰਦਰਤਾ ਦੇ ਚੱਕਰ 'ਚ, ਸੋਹਣਾ ਖੇਤ ਬਣਾਉਣ ਦੇ ਚੱਕਰ ਦੇ ਵਿੱਚ ਡੀਜ਼ਲ ਵੀ ਫੂਕੀ ਜਾ ਰਹੇ ਹਾਂ, ਝਾੜ ਵੀ ਨਹੀਂ ਆ ਰਹੇ ਹੈਗੇ, ਕਣਕ ਵੀ ਲੇਟ ਕਰ ਰਹੇ ਨੇ। ਕਈ ਵਾਰ ਆਪਣੀ ਕਣਕ ਦੀ ਬਿਜਾਈ ਜਿਹੜੀ ਉਹ ਐਂਡ ਨਵੰਬਰ ਚਲੀ ਜਾਂਦੀ ਹੈ, ਦਸੰਬਰ ਚਲੀ ਜਾਂਦੀ ਹੈਗੀ ਆ, ਜਾਂ ਆਪਾਂ ਕਣਕ ਡਿੱਗਣ ਦਾ ਸ਼ਿਕਾਰ ਹੋ ਜਾਂਦੇ, ਨਦੀਨ ਆਪਣੇ ਤੋਂ ਕੰਟਰੋਲ ਨਹੀਂ ਹੁੰਦੇ। ਇਹ ਸਮੱਸਿਆਵਾਂ ਮੇਰੇ ਕੋਲੇ ਵੀ ਹੈਗੀਆਂ। ਮੈਂ ਵੀ ਝਾੜ ਨਹੀਂ ਘੱਟ ਲੈਣਾ ਚਾਹੁੰਦਾ, ਮੈਂ ਨਦੀਨ ਵੀ ਕੰਟਰੋਲ ਕਰਨਾ ਚਾਹੁੰਦਾ ਹੈਗਾ, ਮੇਰੀ ਕਣਕ ਡਿੱਗਣੇ ਵੀ ਨਾ, ਮੈਂ ਇਸ ਤਰ੍ਹਾਂ ਦੇ ਵੀ ਯਤਨ ਕਰਨਾ ਚਾਹੁੰਦਾ, ਘੱਟੋ ਘੱਟ ਖਰਚ ਨਾਲ ਮੇਰੇ ਖੇਤ ਦੀ ਜਿਹੜੀ ਕਣਕ ਦੀ ਬਿਜਾਈ ਹੋ ਜੇ। ਅਤੇ ਸਭ ਤੋਂ ਵੱਡੀ ਗੱਲ, ਦਿਨ ਬਾਏ ਦਿਨ ਮੇਰੇ ਖੇਤ ਦੀ ਜਿਹੜੀ ਸਿਹਤ ਆ, ਔਰਗੈਨਿਕ ਕਾਰਬਨ ਆ, ਉਹ ਘਟੇ ਨਾ। ਕਿਉਂਕਿ ਜੇ ਤੁਸੀਂ ਝੋਨੇ ਦੀ ਪਰਾਲੀ ਨੂੰ 50 ਕੁਆਂਟਲ ਮੰਨ ਲੈਂਦੇ ਹੈਗੇ ਹੋ, ਤਾਂ 8 ਤੋਂ 10% ਜੇ ਉਹਦੇ ਵਿੱਚ ਆਪਾਂ ਕਹਿ ਲਈਏ ਸਾਰੀ ਅੱਗ ਲੱਗਣ ਤੋਂ ਬਾਅਦ ਜਿਹੜੀ ਸਵਾਹ ਬਚਦੀ ਹੈਗੀ ਆ, ਤਾਂ 8-10% 50 ਕੁਆਂਟਲ ਦਾ ਕਿੰਨਾ ਕੁ ਹੁੰਦਾ? 5 ਕੁਆਂਟਲ। ਉਹਦਾ ਔਰਗੈਨਿਕ ਕਾਰਬਨ ਕਿੰਨਾ ਕੁ ਹੋਊਗਾ? ਬਹੁਤ ਘੱਟ ਹੋਊਗਾ। ਜਦੋਂ ਉਹ 50 ਕੁਆਂਟਲ ਪਰਾਲੀ ਤੁਹਾਡੇ ਖੇਤ ਦੇ ਵਿੱਚ ਗਲਦੀ ਹੈ, ਥੋੜ੍ਹੀ ਜਿਹੀ ਨਾਈਟ੍ਰੋਜਨ ਲੈਂਦੀ ਆ, ਕੁਦਰਤ ਦਾ ਸਹਾਰਾ ਲੈਂਦੀ ਆ, ਸਾਰੇ ਤੱਤ ਉਹ ਦੁਬਾਰਾ ਫੇਰ ਮਿੱਟੀ ਦੇ ਵਿੱਚ ਹੀ ਮਿਲ ਜਾਂਦੇ ਹੈਗੇ ਆ, ਅਤੇ ਉਹ ਫੇਰ ਆ ਅਗਲੀ ਫਸਲ, ਉਦੋਂ ਗਾਂਹ ਵਾਲੀ ਫਸਲ, ਉਦੋਂ ਗਾਂਹ ਵਾਲੀਆਂ ਫਸਲਾਂ ਸਾਰੀਆਂ ਮਿੱਟੀ ਦੇ ਵਿੱਚੋਂ ਤੱਤ ਲੈਂਦੀਆਂ ਰਹਿੰਦੀਆਂ ਹੈਗੀਆਂ। ਇਸ ਤੱਕ ਵੀ ਕਿਹਾ ਜਾਂਦਾ ਹੈਗਾ ਕਿ ਜਦੋਂ ਤੁਹਾਡੀ ਮਿੱਟੀ ਦੀ ਔਰਗੈਨਿਕ ਕਾਰਬਨ ਉਹ 10% ਤੱਕ ਚਲੀ ਜਾਂਦੀ ਹੈ, ਜਿਹੜੀ ਕਿ ਪੰਜਾਬ ਦੇ ਖੇਤਾਂ ਵਿੱਚ 0.25 ਤੱਕ ਫਿਰਦੀ ਹੈ, ਮਤਲਬ ਕਿ ਨਾਰਮਲ ਨਾਲੋਂ, ਵੈਰੀ ਗੁੱਡ ਕੰਡੀਸ਼ਨ ਨਾਲੋਂ ਆਪਾਂ 40 ਗੁਣਾ ਪਿੱਛੇ ਚੱਲ ਰਹੇ ਹੈਗੇ ਆ, ਤਾਂ ਆਪਾਂ 0.25 ਵਾਲੇ ਫਿਰ ਖਾਦਾਂ ਨਾਲ ਹੀ ਖੇਤੀ ਕਰ ਸਕਦੇ ਹਾਂ, ਬਿਨਾਂ ਖਾਦਾਂ ਤੋਂ ਖੇਤੀ ਤਾਂ ਕਰ ਹੀ ਨਹੀਂ ਸਕਦੇ ਹੈਗੇ। ਕਮਰਸ਼ੀਅਲ ਖੇਤੀ ਮਤਲਬ ਵਧੀਆ ਪੀਕ ਲੈਵਲ ਦੇ ਝਾੜ, ਜੇ ਆਪਾਂ ਵਧੀਆ ਪੀਕ ਲੈਵਲ ਦੇ ਝਾੜ ਲੈਣੇ ਹੈਗੇ ਤਾਂ ਆਪਾਂ ਨੂੰ 1% ਤੱਕ ਤਾਂ ਕਾਰਬਨ ਆਪਣੇ ਖੇਤ ਦੀ ਲੈ ਕੇ ਜਾਣੀ ਚਾਹੀਦੀ। ਮੈਂ ਆਪਣੇ ਖੇਤ ਦੀ 0.75, 0.80 ਵੀ ਲੈ ਗਿਆ ਮੈਂ ਬਹੁਤ ਖੇਤਾਂ ਦੀ, ਪਰ ਮੇਰਾ ਇਹ ਖੇਤ ਹੈਗਾ, ਇੱਥੇ ਤੁਸੀਂ ਸ਼ੁਰੂ ਤੋਂ ਲੈ ਕੇ ਅਪਡੇਟਸ ਦੇਖੀਆਂ ਹੈਗੀਆਂ, ਬਿਜਾਈ ਕਰਦੇ ਨੂੰ ਵੀ ਦੇਖਿਆ ਹੈਗਾ। ਇਹਦੇ ਵਿੱਚ ਯੂਰੀਆ ਵੀ 2.5 ਗੱਟੇ ਗਏ ਹੈਗੇ ਆ, ਇਹਦੇ ਵਿੱਚ ਯੂਰੀਏ ਦੀਆਂ 3 ਸਪਰੇਹਾਂ ਗਈਆਂ। ਪਹਿਲੇ ਪਾਣੀ ਤੋਂ ਪਹਿਲਾਂ 3 ਕਿਲੋ ਯੂਰੀਆ ਪ੍ਰਤੀ 100 ਏਕੜ ਸਪਰੇਅ ਗਈ ਹੈਗੀ ਆ। ਫਿਰ ਅਸੀਂ 7 ਕਿਲੋ ਯੂਰੀਆ ਪ੍ਰਤੀ 100 ਲੀਟਰ ਪਾਣੀ ਵੀ ਸਪਰੇਅ ਕੀਤੀ ਹੈ 42-45 ਦਿਨਾਂ ਦੇ ਉੱਤੇ। ਕਿਉਂਕਿ ਮੈਂ ਵਾਰ-ਵਾਰ ਕਹਿੰਦਾ ਰਹਿੰਦਾ ਹੈਗਾ ਕਿ ਜਦੋਂ ਤੁਹਾਡੇ ਖੇਤ ਦੇ ਵਿੱਚ ਖਾਸ ਕਰਕੇ ਕਣਕ ਲੱਗੀ ਹੋਈ ਹੈ ਅਤੇ ਕਣਕ ਦੀ ਫਸਲ ਨੂੰ ਯੂਰੀਆ ਤੁਸੀਂ ਪਾਣੀ ਦੇ ਸਹਾਰੇ ਛੱਡ ਰੱਖਿਆ, ਪਾਣੀ ਲਾਵਾਂਗੇ ਯੂਰੀਆ ਪਾਵਾਂਗੇ ਜਾਂ ਮੀਂਹ ਪਊਗਾ ਪਾਣੀ ਯੂਰੀਆ ਲਾਵਾਂਗੇ, ਤਾਂ ਸਪਰੇਹਾਂ ਦੇ ਰੂਪ 'ਚ ਯੂਰੀਆ ਦੇਣਾ ਨਹੀਂ ਜ਼ਰੂਰੀ ਸਮਝਦੇ ਹੈਗੇ, ਤਾਂ ਤੁਹਾਡੇ ਕਣਕ ਦਾ ਨਾਈਟ੍ਰੋਜਨ ਮੈਨੇਜਮੈਂਟ ਡਿਸ ਬੈਲੈਂਸ ਹੋ ਜਾਂਦਾ ਹੈਗਾ, ਤਾਂ ਉਹਦੇ ਕਰਕੇ ਵੀ ਝਾੜ ਘਟਣ ਦੇ ਕਾਰਨ ਬਣਦੇ ਹੈਗੇ ਆ। ਅਤੇ ਜ਼ਰੂਰੀ ਜਿਹੜਾ ਅੱਜ ਦੇ ਸਮੇਂ ਹੀਟ ਟੋਲਰੈਂਸ ਦੀ ਜ਼ਰੂਰਤ ਹੈ ਕਿਸਮਾਂ ਦੇ ਮੁਤਾਬਕ, ਤਾਂ ਮੈਨੂੰ ਲੱਗਦਾ ਇਹ ਤਰੀਕਾ ਜਿਹੜਾ happyseeder ਵਾਲਾ ਹੈਗਾ, ਥੱਲੇ ਧਰਤੀ ਨੰਗੀ ਨਹੀਂ ਹੈਗੀ, ਸਾਰੀ ਪਰਾਲੀ ਪਈ ਹੋਈ ਹੈ ਅਤੇ ਉੱਪਰ ਜਿਹੜੀ ਕਣਕ ਖੜ੍ਹੀ ਹੋਈ ਹੈ ਉਹਦੀਆਂ ਜੜ੍ਹਾਂ ਦਾ ਜਿਹੜਾ ਟੈਂਪਰੇਚਰ ਆ ਉਹ ਵੈਰੀ ਗੁੱਡ ਕੰਡੀਸ਼ਨ ਹੈਗੀ ਆ, ਸਲੋਅ ਰਿਪਿੰਗ ਹੋ ਰਹੀ ਹੈਗੀ ਆ। ਬਾਕੀ ਕਣਕਾਂ ਇੱਕਦਮ ਪੱਕ ਜਾਂਦੀਆਂ ਹੈਗੀਆਂ, ਇਹ ਇੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਤੋਂ ਨਿਜਾਤ ਮਿਲਦੀ ਰਹਿੰਦੀ ਹੈਗੀ ਹੈ। ਹੁਣ ਤੁਹਾਡੇ ਕੋਲ ਸਮਾਂ ਹੈਗਾ ਕਿ ਪਹਿਲਾਂ ਟੱਪ ਗਿਆ ਗਧੇ ਘੋੜੇ ਦਾ ਹੁਣ ਮੁੱਲ ਇੱਕ ਨਾ ਜਾਣੋ, ਤੁਸੀਂ ਖੇਤ ਖੜ੍ਹੇ ਹੋਏ ਸਾਰੇ ਇੱਕੋ ਜਿਹੇ ਲੱਗਦੇ ਆ ਦੇਖਣ ਦੇ ਵਿੱਚ, ਠੀਕ ਹੈ, ਪਰ ਘੋੜਾ ਹਮੇਸ਼ਾ ਘੋੜਾ ਹੀ ਹੁੰਦਾ, ਉਹਦੀ ਸੁੰਦਰਤਾ ਜਿਹੜੀ ਆ ਉਹ ਮਕਬੂਲ ਹੁੰਦੀ ਹੈ ਸਾਰੀ ਖਲਕਤ ਵੱਲੋਂ, ਕਿਉਂਕਿ ਉਹ ਇੱਕ ਸੁੰਦਰਤਾ ਦਾ ਨਮੂਨਾ, ਬਾਕਮਾਲ ਨਮੂਨਾ ਜਿਹੜਾ ਅੱਖਾਂ ਨਾਲ ਦਿਖਦਾ ਹੈਗਾ। ਹੁਣ ਤੁਸੀਂ ਆਪਣੇ ਖੇਤਾਂ ਦੇ ਨਮੂਨੇ ਚੈੱਕ ਕਰ ਲਓ ਵੀ ਜੇਕਰ ਕਿਸੇ ਵੀਰ ਨੇ ਸਾਰੀ ਪਰਾਲੀ ਵਿੱਚ ਵਾਹੀ ਸੀ ਜਾਂ ਸਾਰੀ ਪਰਾਲੀ ਦਾ ਮੈਨੇਜਮੈਂਟ ਕਿਸੇ ਤਰੀਕੇ ਨਾਲ ਕੀਤਾ ਸੀਗਾ, ਉਹਦੀ ਕਣਕ ਤੁਹਾਡੇ ਨਾਲ ਗੁੱਡ ਹੈਗੀ ਆ, ਤੁਹਾਨੂੰ ਵੀ ਉਹ ਤਰੀਕਾ ਵਰਤ ਲੈਣਾ ਚਾਹੀਦਾ। ਗੱਠਾਂ ਬਣਾਉਣੀਆਂ ਵੈਰੀ ਗੁੱਡ ਕੰਮ ਨਹੀਂ ਹੈਗਾ, ਪਰ ਅੱਗ ਲਾਉਣੀ ਵੀ ਕੋਈ ਬਾਹਲਾ ਵਧੀਆ ਕੰਮ ਨਹੀਂ ਹੈਗਾ। ਚਲੋ ਅਣਸਰਦੇ ਨੂੰ ਕੁਛ ਖੇਤਾਂ ਵਿੱਚ ਸੇਮ ਸੂਮ ਵਾਲੇ ਖੇਤਾਂ 'ਚ ਲੱਗ ਜਾਣੀ ਚਾਹੀਦੀ ਹੈ, ਪਰ ਤੁਸੀਂ ਆਪਣੇ ਖੇਤ ਦਾ ਕਾਰਬਨ ਮੈਨੇਜਮੈਂਟ ਕਰੋ ਅਤੇ ਜੇ ਝੋਨੇ ਤੋਂ ਬਾਅਦ ਤੁਹਾਡੀ ਫਸਲ ਕਣਕ ਹੀ ਹੈਗੀ ਹੈ ਤਾਂ ਫਿਰ ਸਮੱਸਿਆ ਹੋ ਜਾਣੀ ਆ ਆਉਣ ਵਾਲੇ ਸਮੇਂ ਦੇ ਵਿੱਚ। ਝੋਨੇ ਦੇ ਝਾੜ ਵੀ ਥੱਲੇ ਚਲੇ ਜਾਣੇ ਹੈਗੇ, ਕਣਕ ਦੇ ਝਾੜ ਵੀ ਥੱਲੇ ਚਲੇ ਜਾਣੇ ਆ, ਨਵੀਆਂ ਕਿਸਮਾਂ ਨੇ ਵੀ ਉੱਥੇ ਆਪਣਾ ਪੂਰਾ ਯੋਗਦਾਨ ਨਹੀਂ ਕਰਕੇ ਦਿਖਾਉਣਾ ਹੈਗਾ। ਸੋ ਇਹ ਖੇਤ ਮੇਰਾ ਹੀ ਸੀਗਾ ਅਤੇ ਇਹਦੇ ਵਿੱਚ ਜਿੰਨਾ ਪ੍ਰਬੰਧਨ ਹੋਇਆ ਤੁਹਾਨੂੰ ਮੈਂ ਦਿਖਾਇਆ। ਹੁਣ ਤੱਕ ਲਗਭਗ 15 ਦਿਨਾਂ ਦੇ ਵਿੱਚ ਅਸੀਂ ਇਹਨੂੰ 18 ਦਿਨਾਂ ਦੇ ਵਿੱਚ ਵੱਢ ਲਵਾਂਗੇ ਅਤੇ ਵੱਢਣ ਤੋਂ ਬਾਅਦ ਮੈਨੂੰ ਝਾੜ ਦੇ ਵਿੱਚ ਕੋਈ ਕਟੌਤੀ ਨਹੀਂ ਲੱਗ ਰਹੀ। ਬਾਕੀ ਕਣਕਾਂ ਨਾਲੋਂ ਮੇਰਾ ਖੇਤ ਸੋਹਣਾ ਹੀ ਹੈ। ਜੋ ਖੇਤਾਂ ਦਾ ਮੇਰਾ ਦਾ ਰੁਝਾਨ ਹੈ 25-24 ਕੁਆਂਟਲ, ਉੱਥੋਂ ਤੱਕ ਮੈਨੂੰ ਲੱਗਦਾ ਵੀ ਇਹ ਝਾੜ ਆਸਾਨੀ ਦੇ ਨਾਲ ਹੀ ਪੂਰਾ ਹੋ ਜਾਊਗਾ।